ਸਤਿ ਸ਼੍ਰੀ ਅਕਾਲ ਦੋਸਤੋ, ਸੱਠ ਸੁਪਰ ਹਿੱਟ ਕਿਚਨ tips ਜੋ ਹਰ ਔਰਤ ਨੂੰ, ਮਹਿਲਾ ਨੂੰ ਜਾਣਨੇ ਚਾਹੀਦੇ ਹਨ। ਇੱਕ ਤੋਂ ਦਸ ਬੇਸਿਕ ਜੋ ਕਿਚਨ ਨੂੰ ਬਣਾਏ ਸੁਪਰ ਤੋਂ ਸਮਰਾਟ। ਨੰਬਰ ਇੱਕ, ਦਾਲ ਜਲਦੀ ਬਣਾਉਣੀ ਹੈ ਤਾਂ ਉਸ ਦੇ ਵਿੱਚ ਦੋ ਤਿੰਨ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾ ਦਿਓ ਅਤੇ ਥੋੜ੍ਹਾ ਨਮਕ ਪਾ ਦਿਓ, ਟਾਈਮ ਬਚ ਜਾਵੇਗਾ ਅਤੇ ਸਵਾਦ ਵਧੀਆ ਹੋ ਜਾਵੇਗਾ। ਨੰਬਰ ਦੋ, ਸਬਜ਼ੀ ਕੱਟਣ ਤੋਂ ਬਾਅਦ ਕਿਚਨ ਵਿੱਚ ਸਮੈਲ ਆਉਂਦੀ ਹੈ ਤਾਂ ਨਿੰਬੂ ਦੇ ਛਿਲਕੇ ਅਤੇ ਥੋੜ੍ਹਾ ਜਿਹਾ ਸਿਰਕਾ ਗੈਸ ਉੱਤੇ ਗਰਮ ਕਰੋ, ਸਮੈਲ ਨਹੀਂ ਆਵੇਗੀ, ਮਹਿਕ ਉੱਠੇਗਾ ਘਰ। ਨੰਬਰ ਤਿੰਨ, ਵੇਸਣ ਵਿੱਚ ਗੰਢਾਂ ਨਾ ਪੈਣ, ਵੇਸਣ ਨੂੰ ਛਾਣ ਕੇ ਨਾਰਮਲ ਗਰਮ ਪਾਣੀ ਵਿੱਚ ਮਿਲਾਓ, ਬਿਨਾਂ ਕਿਸੇ ਉਲਝਣ ਦੇ ਇਸ ਦਾ ਪੇਸਟ ਬਣਾ ਲਵੋ। ਨੰਬਰ ਚਾਰ, ਬਚੇ ਹੋਏ ਚੌਲਾਂ ਦਾ ਕੀ ਕਰਨਾ ਚਾਹੀਦਾ ਹੈ? ਉਸ ਨੂੰ ਫਰਿੱਜ ਸਟੋਰ ਕਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਘਿਓ ਪਾ ਦਿਓ, ਚੌਲ ਸੁੱਕਣਗੇ ਨਹੀਂ, ਨਾ ਫਟਣਗੇ, ਸਵਾਦ ਬਣਨਗੇ। ਨੰਬਰ ਪੰਜ, ਆਟਾ ਫਰੈਸ਼ ਕਿਸ ਤਰ੍ਹਾਂ ਰੱਖਣਾ ਚਾਹੀਦਾ ਹੈ? ਡੱਬੇ ਵਿੱਚ ਦੋ ਤੇਜ਼ ਪੱਤੇ ਪਾ ਦਿਓ, ਕੀੜੀਆਂ ਨਹੀਂ ਲੱਗਣਗੀਆਂ। ਨੰਬਰ ਛੇ, ਪਿਆਜ਼ ਕੱਟਣ ਦੇ ਵਕਤ ਅੱਖਾਂ ਵਿੱਚੋਂ ਪਾਣੀ ਆਵੇ, ਪਿਆਜ਼ ਨੂੰ ਦਸ ਮਿੰਟ ਤੱਕ ਫਰਿੱਜ ਵਿੱਚ ਰੱਖ ਦਿਓ, ਫਿਰ ਪਿਆਜ਼ ਨੂੰ ਕੱਟੋ, ਮਜ਼ਾ ਆ ਜਾਵੇਗਾ। ਨੰਬਰ ਸੱਤ, ਸਬਜ਼ੀ ਦਾ ਰੰਗ ਬਣਾ ਰਹੇ, ਉਬਲਦੇ ਟਾਈਮ ਚੁਟਕੀ ਭਰ ਬੇਕਿੰਗ ਸੋਡਾ ਪਾ ਦਿਓ, ਸਬਜ਼ੀ ਹਰੀ ਰਹੇਗੀ, ਸਵਾਦ ਵਧੀਆ ਹੋਵੇਗਾ। ਨੰਬਰ ਅੱਠ, ਇਡਲੀ ਨਰਮ ਅਤੇ ਫੁੱਲੀ ਫੁੱਲੀ ਚਾਹੀਦੀ ਹੈ, ਬੈਟਰ ਵਿੱਚ ਥੋੜ੍ਹੀ ਸੂਜੀ ਮਿਕਸ ਕਰੋ ਅਤੇ ਫਰਿੱਜ ਵਿੱਚ ਅੱਠ ਘੰਟੇ ਰੱਖ ਦਿਓ। ਨੰਬਰ ਨੌ, ਘਰ ਵਿੱਚ ਬਣੀ ਕੜ੍ਹੀ ਨੂੰ ਹੋਟਲ ਵਰਗਾ ਸਵਾਦ ਚਾਹੀਦਾ, ਪਿਆਜ਼ ਨੂੰ ਅਤੇ ਟਮਾਟਰ ਨੂੰ ਤੇਲ ਸੜਨ ਤੱਕ ਭੁੰਨਣਾ ਚਾਹੀਦਾ ਹੈ, ਇਹੀ ਇਸ ਦਾ ਰਾਜ਼ ਹੈ। ਨੰਬਰ ਦਸ, ਬਰਤਨ ਚਿਪਕਦਾ ਹੈ ਤਾਂ ਥੋੜ੍ਹਾ ਜਿਹਾ ਤੇਲ ਉਸ ਦੇ ਥੱਲੇ ਲਗਾਓ, ਆਸਾਨੀ ਦੇ ਨਾਲ ਨਿਕਲੇਗਾ।
ਗਿਆਰਾਂ ਤੋਂ ਵੀਹ ਮਸਾਲਿਆਂ ਦਾ ਜਾਦੂ, ਜਿਸ ਤਰ੍ਹਾਂ ਸ਼ੇਖ ਬਣ ਜਾਓਗੇ ਆਪ। ਨੰਬਰ ਗਿਆਰਾਂ, ਗਰਮ ਮਸਾਲਾ ਘਰ ਵਿੱਚ ਬਣਾਓ। ਇੱਕ ਵਾਰ ਬਣਾਓ, ਫਰਿੱਜ ਵਿੱਚ ਏਅਰ ਟਾਈਟ ਡੱਬਾ ਵਿੱਚ ਰੱਖੋ, ਫਲੇਵਰ ਬਣਿਆ ਰਹੇਗਾ। ਨੰਬਰ ਬਾਰਾਂ, ਹਿੰਗ ਨੂੰ ਸਹੀ ਤਰੀਕੇ ਨਾਲ ਇਸਤੇਮਾਲ। ਹਿੰਗ ਨੂੰ ਘਿਓ ਵਿੱਚ ਭੁੰਨ ਕੇ ਪਾਓ, ਖੁਸ਼ਬੂ ਅਤੇ ਡਾਈਜੈਸ਼ਨ ਦੋਵੇਂ ਸ਼ਾਨਦਾਰ ਹਨ। ਨੰਬਰ ਤੇਰਾਂ, ਸਾਬਤ ਧਨੀਏ ਦਾ ਕਮਾਲ। ਸੁੱਕਾ ਭੁੰਨ ਲਵੋ ਅਤੇ ਪੀਸ ਲਵੋ, ਤਾਜ਼ਗੀ ਤਿੰਨ ਗੁਣਾ ਵੱਧ ਜਾਵੇਗੀ। ਨੰਬਰ ਚੌਦਾਂ, ਕਾਲੀ ਮਿਰਚ ਨੂੰ ਤੜਕੇ ਵਿੱਚ ਨਾ ਪਾਓ, ਆਖਰ ਵਿੱਚ ਪਾਓ ਤਾਂ ਹੀ ਉਸ ਦਾ ਟੇਸਟ ਆਵੇਗਾ। ਨੰਬਰ ਪੰਦਰਾਂ, ਰੋਜ਼ਾਨਾ ਦੇ ਵਾਸਤੇ ਪੰਜ ਮਸਾਲੇ। ਜੀਰਾ, ਧਨੀਆ, ਹਲਦੀ, ਲਾਲ ਮਿਰਚ, ਅਪਚੂਰਨ ਸਬਜ਼ੀ ਤੋਂ ਸਨੇਕ ਤੱਕ ਸਭ ਵਿੱਚ ਚੱਲਦੇ ਹਨ। ਨੰਬਰ ਸੋਲਾਂ, ਗਰਮ ਮਸਾਲੇ ਦਾ ਓਵਰ ਯੂਜ਼ ਨਾ ਕਰੋ, ਫਲੇਵਰ ਡੀਮੋਨੇਟ ਹੋਵੇਗਾ। ਸੰਤੁਲਨ ਬਣਾਈ ਰੱਖਣਾ ਹੀ ਅਸਲੀ ਸ਼ੇਫ ਦੀ ਪਹਿਚਾਨ ਹੈ। ਨੰਬਰ ਸਤਾਰਾਂ, ਹਰੀ ਮਿਰਚ ਨੂੰ ਫਰੈਸ਼ ਟੰਡਲ ਉਤਾਰ ਕੇ ਪੇਪਰ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖੋ, ਦਸ ਦਿਨ ਤੱਕ ਫਰੈਸ਼ ਰਹੇਗੀ। ਨੰਬਰ ਅਠਾਰਾਂ, ਧਨੀਆ ਪਾਊਡਰ ਵਿੱਚ ਸਵਾਦ ਘੱਟ ਲੱਗ ਰਿਹਾ ਹੈ, ਸੁੱਕਾ ਧਨੀਆ ਭੁੰਨ ਕੇ ਫਿਰ ਪੀਸ ਲਵੋ, ਫਰਕ ਖੁਦ ਜਾਣ ਜਾਓਗੇ। ਨੰਬਰ ਉੱਨੀ, ਲੌਂਗ ਨੂੰ ਮਸਾਲਿਆਂ ਵਿੱਚ ਕਿਸ ਤਰ੍ਹਾਂ ਮਿਕਸ ਕरें। ਸ਼ੁਰੂਆਤ ਵਿੱਚ ਭੁੰਨ ਕੇ ਪਾਓ, ਇਸ ਦੀ ਤੀਵਰਤਾ ਪੂਰੇ ਖਾਣੇ ਵਿੱਚ ਉਤਰ ਜਾਵੇਗੀ। ਨੰਬਰ ਵੀਹ, ਕਿਚਨ ਵਿੱਚ ਮਸਾਲਿਆਂ ਦੀ ਅਲਮਾਰੀ। ਸਭ ਤੋਂ ਉੱਪਰ ਹਲਕੀ ਖੁਸ਼ਬੂ ਵਾਲੇ, ਨੀਚੇ ਤਿੱਖੇ ਵਾਲੇ, ਤਾਂ ਇੱਕ ਦੂਸਰੇ ਦੀ ਖੁਸ਼ਬੂ ਨਾ ਚੜ੍ਹੇ। ਇੱਕੀ ਤੋਂ ਤੀਹ ਫਰਾਈਂਗ ਸੀਕ੍ਰੇਟਸ, ਬਿਨਾਂ ਐਕਸਟਰਾ ਆਇਲ ਮਜ਼ਾ ਦੁੱਗਣਾ। ਨੰਬਰ ਇੱਕੀ, ਘੱਟ ਤੇਲ ਵਿੱਚ ਪਰੌਂਠਾ ਫਰਾਈ ਕਰਨਾ ਸਿੱਖੋ। ਪਰੌਂਠੇ ਦੇ ਦੋਨੋਂ ਸਾਈਡ ਤਰਫ ਹਲਕਾ ਜਿਹਾ ਘਿਓ ਲਗਾਓ, ਢੱਕਣ ਲਗਾ ਦਿਓ, ਸੌਫਟ ਅਤੇ ਸਕਿਨ ਦੋਨੋਂ ਮਿਲ ਜਾਣਗੇ। ਨੰਬਰ ਬਾਈ, ਪਕੌੜਿਆਂ ਦੀ ਕ੍ਰਿਸਪੀ ਕਿਸ ਤਰ੍ਹਾਂ ਬਣਾਈਏ। ਬੈਟਰ ਵਿੱਚ ਥੋੜ੍ਹਾ ਚੌਲਾਂ ਦਾ ਆਟਾ ਜਾਂ ਕੌਰਨਫਲੋਰ ਮਿਲਾ ਦਿਓ। ਨੰਬਰ ਤੇਈ, ਤੇਲ ਵਿੱਚ ਦੁਰਗੰਧ ਹਟਾਉਣੀ ਹੈ ਤਾਂ ਉਸ ਦੇ ਵਿੱਚ ਥੋੜ੍ਹੀ ਅਜਵਾਇਣ ਪਾ ਦਿਓ, ਗਰਮ ਕਰ ਲਓ, ਤੇਲ ਫਿਰ ਦੁਬਾਰਾ ਯੂਜ਼ ਕਰ ਸਕਦੇ ਹਾਂ। ਨੰਬਰ ਚੌਵੀ, ਕੋਈ ਵੀ ਚੀਜ਼ ਤਲਣ ਦੇ ਟਾਈਮ ਜੇਕਰ ਫਟ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਨਮਕ ਪਾ ਦਿਓ, ਰਿਪਲੇਸਿੰਗ ਰੋਲ ਬਣ ਜਾਵੇਗਾ। ਨੰਬਰ ਪੰਜੀ, ਤਲਣ ਤੋਂ ਬਾਅਦ ਐਕਸਟਰਾ ਤੇਲ ਹਟਾਓ। ਪੇਪਰ ਨੂੰ ਟੇਬਲ ਤੇ ਰੱਖ ਕੇ ਫਿਰ ਦੂਸਰੇ ਪੇਪਰ ਦੇ ਨਾਲ ਹੌਲੀ-ਹੌਲੀ ਦਬਾਓ। ਨੰਬਰ ਛੱਬੀ, ਤੇਲ ਵਾਰ-ਵਾਰ ਅਸੀਂ ਯੂਜ਼ ਕਰ ਰਹੇ ਹਾਂ ਤਾਂ ਫਿਰ ਸਾਫ਼ ਫਿਲਟਰ ਦੇ ਲਈ ਤੇਲ ਨੂੰ ਦੁਬਾਰਾ ਯੂਜ਼ ਕਰੋ। ਨੰਬਰ ਸਤਾਈ, ਫਰਾਈਂਗ ਪੈਨ ਨੂੰ ਪਹਿਲਾਂ ਗਰਮ ਕਰੋ। ਠੰਡੇ ਪੈਨ ਦੇ ਨਾਲ ਚੀਜ਼ਾਂ ਚੰਬੜ ਜਾਂਦੀਆਂ ਹਨ, ਗਰਮ ਪੈਨ ਦੇ ਨਾਲ ਕੁਰਕਰੀ ਬਣ ਜਾਵੇਗੀ। ਨੰਬਰ ਅਠਾਈ, ਭਿੰਡੀ ਤਲਣ ਦੇ ਟਾਈਮ ਚਿਕ ਚਿਕ ਹਟਾਓ। ਪਹਿਲਾਂ ਲੂਣ ਲਾ ਕੇ ਥੋੜ੍ਹੀ ਦੇਰ ਰੱਖੋ, ਫਿਰ ਫਰਾਈ ਕਰੋ। ਨੰਬਰ ਉਨੱਤੀ, ਆਲੂ ਕੁਰਕੁਰੇ ਬਣਾਉਣ ਦਾ ਰਾਜ। ਆਲੂਆਂ ਨੂੰ ਪਾਣੀ ਵਿੱਚ ਪਾ ਕੇ ਸੁਕਾ ਲਵੋ, ਫਿਰ ਫਰਾਈ ਕਰੋ। ਨੰਬਰ ਤੀਹ, ਫਰਾਈ ਕਰਦੇ ਟਾਈਮ ਸਮੈਲ ਨਾ ਆਵੇ, ਨਿੰਮ ਦੇ ਦੋ ਪੱਤੇ ਤੇਲ ਵਿੱਚ ਪਾ ਦਿਓ, ਸਮੈਲ ਨਹੀਂ ਆਵੇਗੀ। ਇਕੱਤੀ ਤੋਂ ਚਾਲੀ, ਚੌਲਾਂ ਦਾ ਆਟਾ ਅਤੇ ਅਨਾਜ ਹਰ ਰੋਜ਼ ਵਾਸਤੇ ਚਮਤਕਾਰੀ tips. ਨੰਬਰ ਇਕੱਤੀ, ਚੌਲ ਤੁਹਾਨੂੰ ਕੱਲੇ-ਕੱਲੇ ਚਾਹੀਦੇ ਹਨ। ਪਾਣੀ ਵਿੱਚ ਥੋੜ੍ਹਾ ਜਿਹਾ ਨਿੰਬੂ ਰਸ ਪਾ ਦਿਓ, ਚੌਲ ਅਲੱਗ-ਅਲੱਗ ਹੋ ਜਾਣਗੇ। ਨੰਬਰ ਬੱਤੀ, ਬਹੇ ਹੋਏ ਚੌਲਾਂ ਨੂੰ ਕ੍ਰਸ਼ ਕਰੋ। ਪੰਜ ਮਿੰਟ ਸਟੀਮਰ ਦੇ ਵਿੱਚ ਗਰਮ ਕਰੋ, ਉੱਪਰ ਥੋੜ੍ਹਾ ਜਿਹਾ ਘਿਓ ਪਾ ਦਿਓ, ਨਵਾਂ ਵਰਗਾ ਸਵਾਦ ਆਵੇਗਾ। ਨੰਬਰ ਤੇਤੀ, ਪ੍ਰੈਸ਼ਰ ਕੁੱਕਰ ਤੋਂ ਦਾਲ ਜਲਦੀ ਬਣਾਓ। ਦਾਲ ਵਿੱਚ ਇੱਕ ਚਮਚ ਬੇਕਿੰਗ ਸੋਡਾ ਪਾ ਦਿਓ, ਪੰਦਰਾਂ ਮਿੰਟ ਵਿੱਚ ਤਿਆਰ। ਨੰਬਰ ਚੌਂਤੀ, ਰੋਟੀ ਨਰਮ ਅਤੇ ਫੁੱਲੀ ਫੁੱਲੀ ਚਾਹੀਦੀ ਹੈ ਤਾਂ ਆਟੇ ਵਿੱਚ ਥੋੜ੍ਹਾ ਦੁੱਧ ਅਤੇ ਦਹੀਂ ਮਿਲਾ ਦਿਓ, ਇੱਕਦਮ ਨਰਮ ਅਤੇ ਸਵਾਦਿਸ਼ਟ ਬਣ ਜਾਵੇਗੀ। ਨੰਬਰ ਪੈਂਤੀ, ਆਟਾ ਸੁੱਕਣੇ ਨਾ ਪਾਓ। ਆਟਾ ਗੁੰਨਣ ਤੋਂ ਬਾਅਦ ਉੱਪਰ ਥੋੜ੍ਹਾ ਜਿਹਾ ਤੇਲ ਲਗਾਓ ਅਤੇ ਗਿੱਲਾ ਕੱਪੜਾ ਆਟੇ ਉੱਪਰ ਰੱਖ ਦਿਓ। ਨੰਬਰ ਛੱਤੀ, ਰੋਟੀ ਵੇਲਣ ਦੇ ਟਾਈਮ ਫਟੇ ਨਾ, ਆਟੇ ਵਿੱਚ ਥੋੜ੍ਹਾ ਘਿਓ ਪਾ ਕੇ ਗੁੰਨ ਲਵੋ, ਫਲੈਕਸੀਬਲ ਅਤੇ ਸੌਫਟ ਰੋਟੀ ਬਣੇਗੀ। ਨੰਬਰ ਸੈਂਤੀ, ਰਾਜਮਾ ਬਣਾਓ ਬਿਨਾਂ ਗੈਸ ਤੋਂ। ਰਾਜਮਾ ਨੂੰ ਗਰਮ ਪਾਣੀ ਵਿੱਚ ਭੇਂ ਕੇ ਰੱਖੋ ਅਤੇ ਢੱਕਣ ਲਗਾਓ। ਸਬਜ਼ੀ ਬਣਾਉਣ ਦੇ ਟਾਈਮ ਘੱਟ ਟਾਈਮ ਲੱਗੂਗਾ। ਨੰਬਰ ਅਠੱਤੀ, ਕਣਕ ਨੂੰ ਲੰਮੇ ਸਮੇਂ ਤੱਕ ਸਟੋਰ ਕਰਨਾ ਹੈ ਤਾਂ ਉਸ ਦੇ ਵਿੱਚ ਨਿੰਮ ਦੇ ਪੱਤੇ ਜਾਂ ਕਪੂਰ ਪਾ ਦਿਓ, ਕੀੜੇ ਦੂਰ ਰਹਿਣਗੇ। ਨੰਬਰ ਉਨਤਾਲੀ, ਵੱਡੇ ਬਰਤਨ ਵਿੱਚ ਚੌਲ ਨਾ ਥੱਲੇ ਲੱਗਣ। ਚੌਲ ਬਣਾਉਣ ਦੇ ਟਾਈਮ ਇੱਕ ਚਮਚ ਤੇਲ ਪਾ ਦਿਓ, ਚੌਲ ਥੱਲੇ ਨਹੀਂ ਲੱਗਣਗੇ। ਨੰਬਰ ਚਾਲੀ, ਸੂਜੀ ਨੂੰ ਕਿਸ ਤਰ੍ਹਾਂ ਕਰੀਏ ਫਰੈਸ਼ ਸਟੋਰ? ਏਅਰ ਟਾਈਟ ਡੱਬੇ ਵਿੱਚ ਰੱਖੋ ਅਤੇ ਹਰ ਮਹੀਨੇ ਪੰਜ ਮਿੰਟ ਰੋਸਟ ਕਰੋ। ਇਕਤਾਲੀ ਤੋਂ ਪੰਜਾਹ, ਬ੍ਰੇਕਫਾਸਟ ਤੇ ਸਕੈਨਿਕ ਸਵਾਦ ਅਤੇ ਸਿਹਤ ਦੋਵੇਂ ਨਾਲ। ਨੰਬਰ ਇਕਤਾਲੀ, ਉਪਮਾ ਵਰਗੇ ਹੋਟਲ ਦਾ ਸਵਾਦ ਚਾਹੀਦਾ ਹੈ ਤਾਂ ਥੋੜ੍ਹਾ ਅਦਰਕ ਪੇਸਟ ਅਤੇ ਘਿਓ ਪਾ ਦਿਓ, ਫਲੇਵਰ ਬ੍ਰੇਕਫਾਸਟ ਬਣੇਗਾ। ਨੰਬਰ ਬਤਾਲੀ, ਰੇ ਸਮੂਦ ਡੋਸਾ ਬੇਟਰ ਪਾਣੀ ਵਿੱਚ ਭੇਣ ਦੇ ਟਾਈਮ ਤੋਂ ਚਮਚ ਚੌਲਾਂ ਦੇ ਨਾਲ ਅੱਧਾ ਚਮਚ ਮੇਥੀ ਜ਼ਰੂਰ ਪਾਓ ਜੀ। ਨੰਬਰ ਤਰਤਾਲੀ, ਪੋਹਾ ਫੁੱਲਣ ਵਰਗਾ ਬਣਾਉਣਾ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਦਸ ਮਿੰਟ ਉੱਪਰ ਢੱਕਣ ਦੇ ਕੇ ਰੱਖੋ, ਪੋਹਾ ਫੁੱਲ ਫੁੱਲਾ ਹੋ ਜਾਵੇਗਾ। ਨੰਬਰ ਚੁਤਾਲੀ, ਪਾਰਾਮਿਕ ਵੇਸਣ ਚੀਲਾ ਅਤੇ ਮੈਡੀਨੇਸ਼ਨ ਹਲਦੀ ਮਿਲਾਓ। ਵੇਸਣ ਵਿੱਚ ਕੱਦੂਕਸ਼ ਕੀਤੀ ਹੋਈ ਗਾਜਰ ਅਤੇ ਪੁਦੀਨਾ ਪਾਓ, ਸਵਾਦ ਅਤੇ ਸਿਹਤ ਦੋਨੋਂ। ਨੰਬਰ ਪੰਤਾਲੀ, ਸੈਂਡਵਿਚ ਹਲਦੀ ਬਣਾਉਣਾ ਹੈ ਤਾਂ ਬ੍ਰੈਡ ਵਿੱਚ ਬੈਟਰ ਦੀ ਜਗ੍ਹਾ ਦਹੀਂ ਅਤੇ ਪੁਦੀਨੇ ਦੀ ਚਟਨੀ ਲਗਾਓ। ਨੰਬਰ ਛਿਆਲੀ, ਆਮਣੇ ਨੂੰ ਫਲਫੀ ਬਣਾਉਣਾ ਹੈ ਤਾਂ ਆਂਡੇ ਵਿੱਚ ਇੱਕ ਚੁਟਕੀ ਬੇਕਿੰਗ ਸੋਡਾ ਪਾਊਡਰ ਮਿਲਾਓ, ਫਿਰ ਦੇਖੋ ਕਮਾਲ ਦਾ ਜਾਦੂ। ਨੰਬਰ ਸੰਤਾਲੀ, ਡੋਨੇਟ ਟਿੱਕਾ ਘਰ ਵਿੱਚ ਬਣਾਓ। ਪਨੀਰ, ਦਹੀਂ ਅਤੇ ਵੇਸਣ ਮਸਾਲੇ ਦੇ ਵਿੱਚ ਮੈਰੀਨੇਟ ਕਰਕੇ ਆਵਨ ਜਾਂ ਤਵੇ ਦੋਨੋਂ ਉੱਤੇ ਬਣਾ ਸਕਦੇ ਹੋ। ਨੰਬਰ ਅਠਤਾਲੀ, ਬਚੇ ਹੋਏ ਆਲੂਆਂ ਦਾ ਸਮਰਾਟ ਇਸਤੇਮਾਲ। ਆਲੂ ਟਿੱਕੀ, ਸਟੱਫ ਪਰੌਂਠਾ ਜਾਂ ਸੈਂਡਵਿਚ ਫਿਲਿੰਗ ਤਿੰਨ ਜਗ੍ਹਾ ਯੂਜ਼ ਕਰ ਸਕਦੇ ਹਾਂ। ਨੰਬਰ ਉਣੰਜਾ, ਮੂੰਗੀ ਦੀ ਦਾਲ ਦਾ ਹਲਦੀ ਚੇਲਾ। ਰਾਤ ਨੂੰ ਭੇਂ ਕੇ ਰੱਖੋ, ਫਿਰ ਪੀਸ ਲਵੋ। ਥੋੜਾ ਜੀਰਾ ਅਤੇ ਹਰੀ ਮੂੰਗੀ ਪਾਓ, ਟੇਸਟ ਪ੍ਰੋਟੀਨ ਬ੍ਰੇਕਫਾਸਟ। ਨੰਬਰ ਪੰਜਾਹ, ਵੇਸਣ ਲੱਡੂ ਮਿਠਾਸ ਦਾ ਸਹੀ ਤਰੀਕਾ। ਵੇਸਣ ਭੁੰਨਣ ਦੇ ਟਾਈਮ ਸਾਕਰਿਕ ਪਾਊਡਰ ਪਾਓ ਤਾਂ ਕਿ ਬਰਾਬਰ ਘੁਲ ਜਾਵੇ। ਇਕਵੰਜਾ ਤੋਂ ਸੱਠ, ਸਫਾਈ ਅਤੇ ਮੈਨੇਜਮੈਂਟ ਇੱਕਦਮ ਪਿਓਰ ਸਟਾਈਲ ਵਿੱਚ। ਨੰਬਰ ਇਕਵੰਜਾ, ਗੈਸ ਸਟੋਵ ਦੀ ਗਰੀਸ ਹਟਾਓ। ਚੁਟਕੀਆਂ ਦੇ ਵਿੱਚ ਬੇਕਿੰਗ ਸੋਡਾ ਅਤੇ ਸਿਰਕਾ ਮਿਕਸ ਕਰਕੇ ਪੇਸਟ ਬਣਾ ਲਓ, ਲਗਾਓ, ਫਿਰ ਧੋ ਲਵੋ। ਨੰਬਰ ਬਵੰਜਾ, ਕਟਿੰਗ ਬੋਰਡ ਤੋਂ ਸਮੈਲ ਹਟਾਓ। ਨਿੰਬੂ ਰਗੜੋ ਅਤੇ ਪੰਜ ਮਿੰਟ ਧੁੱਪ ਵਿੱਚ ਰੱਖ ਦਿਓ। ਨੰਬਰ ਤਰਵੰਜਾ, ਮਿਕਸੀ ਦੇ ਬਲੇਡ ਤੇਜ਼ ਕਰਨੇ ਹੈ ਤਾਂ ਉਸ ਦੇ ਵਿੱਚ ਥੋੜਾ ਲੂਣ ਅਤੇ ਪਾਣੀ ਪਾ ਕੇ ਚਲਾ ਦਿਵੋ। ਨੰਬਰ ਚੁਰੰਜਾ, ਟਮਾਟਰ ਪੇਸਟ ਨੂੰ ਸਟੋਰ ਕਰਨਾ ਹੈ ਤਾਂ ਬਰਫ਼ ਦੀ ਟਰੇ ਨੂੰ ਭਰ ਲਵੋ, ਫਰਿੱਜ ਵਿੱਚ ਰੱਖ ਦਿਓ, ਹਮੇਸ਼ਾ ਵਾਸਤੇ ਰੈਡੀ। ਨੰਬਰ ਪਚਵੰਜਾ, ਸਾਬਤ ਧਨੀਆ ਸਟੋਰ ਕਰਨ ਦਾ ਸਹੀ ਤਰੀਕਾ। ਪਹਿਲਾਂ ਹਲਕਾ ਰੀਸਟੋਰ ਕਰੋ, ਫਿਰ ਏਅਰ ਟਾਈਟ ਡੱਬੇ ਵਿੱਚ ਪਾ ਦਿਓ। ਨੰਬਰ ਛਪੰਜਾ, ਬਰਤਨ ਧੋਣ ਦੇ ਟਾਈਮ ਹੱਥ ਰੁੱਖੇ ਨਾ ਹੋਣ, ਪਾਣੀ ਵਿੱਚ ਥੋੜਾ ਨਿੰਬੂ ਰਸ ਅਤੇ ਗਲੈਸਰੀਨ ਮਿਕਸ ਕਰੋ ਜੀ। ਨੰਬਰ ਸਤਵੰਜਾ, ਫਰਿੱਜ ਵਿੱਚੋਂ ਸਮੈਲ ਹਟਾਉਣੀ ਹੈ ਤਾਂ ਉਸ ਦੇ ਵਿੱਚ ਇੱਕ ਕਟੋਰੀ ਕੌਫੀ ਜਾਂ ਬੇਕਿੰਗ ਸੋਡਾ ਰੱਖ ਦਿਓ, ਸਮੈਲ ਹਟ ਜਾਵੇਗੀ। ਨੰਬਰ ਅਠਵੰਜਾ, ਕਰਦ ਨੂੰ ਤੇਜ਼ ਕਰਨਾ ਹੈ ਤਾਂ ਟੋਕੇ ਦੀ ਪਲੇਟ ਦੇ ਪਿੱਛੇ ਕਰਦ ਨੂੰ ਰਗੜੋ। ਨੰਬਰ ਉਨਾਹਠ, ਕਿਚਨ ਵਿੱਚ ਕੀੜੀਆਂ ਬਹੁਤ ਹੈ ਤਾਂ ਲੂਣ ਅਤੇ ਹਲਦੀ ਦਾ ਮਿਸ਼ਰਣ ਰਾਸਤੇ ਵਿੱਚ ਜ਼ਰੂਰ ਕਰੋ। ਨੰਬਰ ਸੱਠ, ਬਰਤਨ ਧੋਣ ਦੇ ਟਾਈਮ ਪਾਣੀ ਦਾ ਨਿਸ਼ਾਨ ਨਾ ਆਏ, ਬਰਤਨ ਨੂੰ ਨਿੰਬੂ ਪਾਣੀ ਦੇ ਵਿੱਚ ਡੋਬ ਕੇ ਧੋ ਲਵੋ ਜੀ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਸ਼ੇਅਰ ਕਰੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।